ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਆਪਾਂ ਨੂੰ ਆਣਾ ਪਿਆ ਜੀ ਐਮਰਜੈਂਸੀ ਮਿੱਲ 'ਚ। ਬੰਦੇ ਆਪਣੇ ਆਏ ਦੇ ਸਵੇਰੀ, ਚਾਰ ਟਰਾਲੀਆਂ ਲੈ ਕੇ ਗੰਨੇ ਦੀਆਂ। ਆਪਣੀ ਟਰਾਲੀ ਦੀਆਂ ਗੁੱਲੀਆਂ ਟੁੱਟ ਗਈਆਂ 10 ਕੀ 10, ਦੋਏ ਰਿਮ ਟੁੱਟ ਗਏ ਸਰਹੰਦ ਨਹਿਰ ਵਾਲੇ ਪੁਲ ਉੱਪਰ। ਫਿਰ ਆਪਾਂ ਨੇ ਉਹ ਟੈਂਪੂ ਵਾਲਾ ਬੁਲਾ ਕੇ ਬਾਬਾ, ਉਹਨੇ ਸਟੱਪਣੀਆਂ ਲਾ ਦੀਆਂ, ਗੁੱਲੀਆਂ ਆਪਣੇ ਪਾ ਤੇ ਪਾ ਦੀਆਂ ਦੀਆਂ। ਟਰਾਲੀ ਪਹੁੰਚ ਗਈ ਬਾਈ ਆਪਣੀ ਮਿੱਲ। ਸਪੈਸ਼ਲ ਲਾਈਨ ਮਾ ਖਾਲੀ ਹੋਏਗੀ, ਬਾਕੀ ਟਰੈਕਟਰ ਆਪਣੇ ਲਾਈਨ ਮਾ ਖੜੇ ਆ ਪਰਾਂ ਤਿੰਨ ਇਕੱਠੇ। ਬਾਈ ਨਜ਼ਰ ਬਹੁਤ ਮਾੜੀ ਚੀਜ਼ ਹੈ। ਜੋ ਟਰਾਲੀ ਬਾਈ ਪਹਿਲਾਂ ਖੇਤ ਕੇ ਵਿੱਚ ਪਲਟੀ ਹੈ, ਫਿਰ ਉਰਾ ਆ ਕੇ ਗੁੱਲੀਆਂ ਟੁੱਟ ਗਈਆਂ। ਜਿੱਥੇ ਬਾਈ ਉਹ ਟਰਾਲੀ ਲੱਦ ਰਹੀ ਹੈ ਨਾ, ਮਤਲਬ ਉੱਥੇ ਬੰਦੇ ਬਹੁਤ ਮਾੜੇ ਹੈ। ਆਪਣਾ ਗੰਨਾ ਵੱਢਿਆ ਆਇਓ। ਵੀ ਕਿਆ ਜੇ ਕਿਸੇ ਦਾ ਕੰਮ ਚੱਲ ਰਿਹਾ ਬਾਈ ਨੂੰ ਜਰ ਲਿਓ। ਇਹ ਮੈਂ ਨਹੀਂ ਜਾਣਦਾ, 20,000 ਮਾ ਪੈ ਲੇਗਾ ਉਹ ਕੰਮ, 10,000 ਤੋਂ ਲੇਬਰ ਹੀ ਲਏਗੀ ਦੁਬਾਰਾ ਲੱਦਣੇ ਦਾ। ਬਾਕੀ ਰਿਮ ਆਵੇਂਗੇ, ਗੁੱਲੀਆਂ ਆਵੇਂਗੀ 10 TVS ਦੀਆਂ। ਬਾਕੀ ਬਾਈ ਉਹ ਵੀ ਲਏਗਾ 3-4 ਹਜ਼ਾਰ ਰੁਪਏ ਦਾ ਟੈਂਪੂ ਵਾਲਾ ਲਿਆਇਆ ਉੱਥੇ ਤੇ ਗੁੱਲੀਆਂ ਪਾ ਕੇ ਆਪਣੇ ਰਿਮ ਪਾ ਕੇ ਦੋਏ। ਵੜ ਗਈ ਬਾਈ ਟਰਾਲੀ ਆਪਣੀ ਮਿੱਲ 'ਚ ਅੰਦਰ। ਜਿਹੜੇ ਗੇਟ ਨੂੰ ਟਰਾਲੀਆਂ ਬਾਹਰ ਨਿਕਲਦੀਆਂ ਨੇ, ਉਹਨੂੰ ਵੜੀ ਆ। ਉੱਧਰ ਲਾਈਨ ਲੱਗੀ ਹੋਈ ਆ, ਆਪਣਾ ਕੰਡਾ ਹੋ ਰਿਹਾ। ਹੁਣ ਆਪਣਾ ਕੰਡਾ ਹੋ ਗਿਆ, ਨਾਲ ਦੀ ਨਾਲ ਟਰਾਲੀ ਅੰਦਰ ਚਲੀ ਜਾਣੀ ਹੈ। ਦੂਈ ਟਰਾਲੀਆਂ ਤੇ ਵੀ ਪਹਿਲਾਂ ਖਾਲੀ ਹੋ ਜਾਊਗੀ। ਉਰੇ ਨੂੰ ਚੜ੍ਹੇਗਾ। ਆ ਗਈ ਬਾਈ ਕੰਡੇ ਪਰ। ਟੇਢੀ ਹੋ ਗਈ ਉੱਪਰ ਤੇ ਟਰਾਲੀ, ਗੰਨਾ ਪਰਾਂ ਨੂੰ ਹੋ ਗਿਆ। ਬਾਈ ਆਪਣੀ ਦੂਈ ਟਰਾਲੀ ਵੀ ਆ ਗਈ ਸਾਹਮਣੇ ਵਾਲੀ, ਮਸ਼ੀਨ ਵਾਲਾ ਗੰਨਾ ਵੀ ਆ ਗਿਆ। ਇੱਧਰ ਆਪਣੀ ਟਰਾਲੀਆਂ ਨੇ ਖਾਲੀ ਹੋ ਗਈਆਂ, ਆ ਚੱਲੀਆਂ ਘਰ ਨੂੰ। ਮੈਂ ਬੰਦੇ ਰੱਖੇ ਮੈਂ ਚਲਾਣੇ ਵਾਲੇ ਆਪਾਂ ਨੇ। ਇਹ ਤਲਵਿੰਦਰ ਵੀਰ ਵਾਲੀ ਟਰਾਲੀ ਹੈ। ਬੰਦੇ ਤਾਂ ਭੇਤੀ ਹੋ ਗਏ, ਮੈਂ ਬੰਦੇ ਤਾਂ ਭੇਤੀ ਹੋ ਗਏ।
ਹਾਂ ਹਾਂ, ਐਨ ਪੂਰੇ ਹੋ ਜਾਣਾ ਹੁਣ 2-4 ਦਿਨ ਚ, ਉਰੀ ਤਾਂ ਰਹਿਣਾ ਇਹਨਾਂ ਨੇ।
ਚਲਿਆ ਬਾਈ ਆਪਣਾ ਛੋਟਾ 3630। ਹੁਣ ਹੋਵਾਂ ਆਪਾਂ ਰਿਮਾਂ ਕੇ ਦੁਆਲੇ। ਰਿਮ ਦਿਖਾਵਾਂ ਬਾਈ ਤੁਹਾਨੂੰ ਟੁੱਟਿਆ ਵਾ। ਇੱਕ ਮਾ ਤੇੜ ਆਈ ਹੈ ਕੱਲੀ, ਇੱਕ ਕਾ ਚੂਰ ਹੋ ਗਿਆ। ਯੋ ਦੇਖੋ ਬਾਈ, ਇਹ ਪਿਆ।
ਹੋ ਗਈ ਬਾਈ ਟਰਾਲੀ ਖਾਲੀ ਆਪਣੀ। ਹੁਣ ਆਪਾਂ ਨੇ ਜਾਣਾ ਰਿਮ ਲੈਣ। ਅੰਦਰਲਾ ਟਾਇਰ ਛੋਟਾ, ਬਾਹਰਲਾ ਬੜਾ। ਮੈਨੂੰ ਭੁਲੇਖਾ ਤਾ ਪਹਿਲਾਂ, ਮਤਲਬ ਇੱਕ ਟਾਇਰ ਇਸ ਮਾ ਆਪਣਾ ਹੀ ਲੱਗਿਆ ਵਾ, ਜਿਹੜਾ ਰਿਮ ਤਿੜਿਆ ਵਾ ਉਹ ਵਿੱਚੇ ਹੈ। ਇਹ ਬਾਹਰਲਾ ਰਿਮ ਹੈ ਜਿਹੜਾ, ਇਹ ਤਿੜਿਆ ਵਾ, ਤੇ ਉਹ ਪਈ ਵੀ ਹੈ ਤੇੜ ਉਰੇ। ਅੰਦਰਲਾ ਬਾਈ ਵਾਲਾ ਲਾਇਆ ਵਾ ਉਸਕਾ ਸਟੱਪਣੀ ਵਾਲਾ, ਉਸਕਾ ਟਾਇਰ ਪੁਰਾਣਾ, ਆਪਣਾ ਨਵਾਂ, ਉੱਚਾ ਨੀਵਾਂ ਜਿਹਾ ਹੋਇਆ ਵਾ। ਇੱਕ ਟਰਾਲੀ ਰਹਿ ਗਈ ਬਸ ਆਪਣੀ 855 ਵਾਲੀ ਖਾਲੀ ਹੋਣੇ ਤੇ। ਉਹ ਖੜੀ ਹੈ ਪਿੱਛੇ, ਇਸ 855 ਕੇ ਪਿੱਛੇ ਖੜੀ ਹੈ। ਜੌਂਡੀਅਰ ਵੀ ਬਾਈ ਲਿਆਏ ਅੰਦਰ, ਬਾਈ ਨੂੰ ਭੇਤ ਨਹੀਂ ਹੈਗਾ, ਇਹਨੂੰ ਭੇਤ ਦੱਸਿਆ ਵੀ ਉਰੇ ਤੇ ਪਰਚੀ ਮਿਲੇਗੀ, ਉਰੇ ਕੰਡਾ ਹੋਏਗਾ। ਖਾਲੀ ਕਰਾਵਾਂ ਆਇਓ। ਹੋਰ ਕਿਆ ਹਾਲ ਹੈ? ਪੈ ਗਿਆ ਭੇਤ ਮਿਲ ਗਾ?
ਹਾਂਜੀ, ਹਾਂਜੀ, ਪੈ ਗਿਆ ਜੀ।
ਐਨ ਧਿਆਨ ਗੈਲ ਸਿੱਖ ਲੈ, ਵਧਾ ਕੇ ਪਾਈਂ। ਯੋ ਬਾਈ ਉਰੇ ਮਤਲਬ ਲੱਗੇ ਕਰੇਗੀ ਬੈਕ ਟਰਾਲੀ ਆਪਣੀ, ਉਹ ਜਿਹੜੀ ਸਿੱਧੀਆਂ ਆਣੀਆਂ। ਪਰਾਂ ਇਹਦਾ ਬੰਪਰ ਫਸਾ, ਬੰਪਰ ਲੰਬੇ ਲੱਗੇ ਵੇ ਇਹਨਾਂ ਨੂੰ, ਸਾਹਮਣੇ ਬਾਈ ਵਾਲਿਆਂ ਨੂੰ। ਕਰਾਵਾਂ ਬਾਈ ਖਾਲੀ, ਆਪਾਂ ਹੈ ਤੇ ਉਰੇ ਕਰਾ ਦੇ ਆ ਸੈਟਿੰਗ ਬਾਈ ਨੂੰ, ਨਾਲੇ ਭੇਤ ਪੈ ਜਾਏਗਾ। ਲਵਾਵਾਂ ਬਾਈ ਬੈਕ, ਜੈਕ ਉੱਡ ਜਾਣਾ ਹੈਗਾ। ਆਪਣੀ ਨਵੀਂ ਟਰਾਲੀਆਂ ਆ ਜਾਂਦੀ ਬਾਈ, ਕੰਮ ਹੋਰ ਚੱਲ ਜਾਂਦਾ ਵਧੀਆ ਮਸ਼ੀਨ ਵਾਲਾ। ਦਿੱਕਤ ਆ ਰਹੀ ਹੈ ਇਹ ਹੁਣ ਇਮਾ 80 ਕੁਇੰਟਲ ਮਾਲ ਹੈ, ਕਿੱਥੇ 150 ਕੁਇੰਟਲ ਮਾਲ ਆਣਾ 21 ਫੁੱਟੀ ਮਾ। ਹੁਣ ਤਿੰਨ ਟਰਾਲੀਆਂ ਚੱਲ ਰਹੀਆਂ ਨੇ, ਜਿਹੜੀ ਉਹ ਬਾਈ ਵਾਲੀ ਬੜੀ ਹੈ ਪੁਰਾਣੀ ਟਰਾਲੀ, ਉਹ ਮਾ 150 ਕੁਇੰਟਲ ਮਾਲ ਆ ਰਿਹਾ, ਇਹ ਮਾ 80 ਆ ਰਿਹਾ। ਇੱਕ ਜਿਹੜੀ 18 ਫੁੱਟੀ ਹੋਰ ਹੈ, ਉਹ ਮਾ 90 ਆ ਰਿਹਾ। ਇੱਕ ਹੋਰ ਮੰਗੀ ਅੱਜ 18 ਫੁੱਟੀ, ਚਾਰ ਹੋ ਗਈ। ਹੁਣ ਆਪਣੇ ਚਾਰ ਟਰੈਕਟਰ ਚੱਲਦੇ ਹੋ ਗਏ, ਤਿੰਨ 5210, ਇੱਕ 5405। ਇੱਕ 5405 ਆਪਾਂ ਨੇ ਟੋਕਰੀ ਪਰ ਲਾਇਆ ਵਾ। ਪੰਜ ਜੌਂਡੀਅਰ ਚੱਲਦੇ ਹੋ ਗਏ ਆਪਣੇ ਇੱਧਰ, ਇੱਕ ਹੋ ਗਈ ਮਸ਼ੀਨ। ਵੀਰ ਜੀ ਚੜ੍ਹ ਗਏ, ਵੱਡਾ ਬਾਈ। ਦੇਖੋ ਨਜ਼ਾਰਾ ਬਾਈ ਮਸ਼ੀਨ ਵਾਲੇ ਗੰਨੇ ਦਾ। ਯੋ ਵੜਿਆ ਹੋਣਾ ਤਕਰੀਬਨ 10 ਕੁ ਵਜੇ ਗੰਨਾ ਵੜ ਗਿਆ। 2 ਵਜੇ ਮਿੱਲ ਮਾ ਆ ਲਿਆ ਬਾਈ, ਨਾ ਕੋਈ ਸੁੱਕ ਹੈ ਨਾ ਕੁਛ ਹੈ।
ਬਾਈ, ਕਿੰਨੇ ਵਜੇ ਵੱਢਿਆ ਤਾ ਸਵੇਰੇ ਗੰਨਾ?
ਸਵੇਰੇ ਵੀਰੇ ਹੁਣ ਐ ਹਿਸਾਬ ਲਾ ਲੈ ਵੀ 11 ਕੁ ਵਜੇ ਤੋਰੀ ਆ ਪਿੰਡ ਤੇ।
2 ਵਜੇ ਖਾਲੀ ਹੋ ਗਈ।
2 ਵਜੇ ਖਾਲੀ ਹੋ ਗਈ।
ਨਾ ਬਾਈ ਤੇਰਾ ਗੰਨਾ ਸੁੱਕਿਆ।
ਕੁਛ ਵੀ ਨਹੀਂ ਸੁੱਕਿਆ।
ਦੇਖ ਲਿਓ ਬਾਈ, ਲੇਬਰ ਕਦ ਵੱਢੇਗੀ, ਕਦ ਛਿੱਲੇਗੀ, ਕਦ ਗੰਨਾ ਮਿੱਲ ਆਵੇਗਾ। ਜੋ ਬਾਈ ਬੰਦ ਆਪਣਾ ਵਿੱਚ ਹੈ ਮੁੱਠੀ ਕੇ। ਸਪੈਸ਼ਲ ਲਾਈਨ ਮਾ ਆਣਾ ਇਹਨੇ, ਹੁਣ ਖਾਲੀ ਕਰਕੇ ਲੰਘ ਜਾਣਾ। ਮਿੰਟ 5 ਨਹੀਂ ਲੱਗਣੇ ਇਹਨੂੰ। ਬਸ ਲਾਸਟ ਟਰਾਲੀ ਰਹਿ ਗਈ ਬਾਈ ਆਪਣੀ ਖਾਲੀ ਹੋਣੇ ਤੇ। ਇੰਨਾ ਆਪਣੇ ਰਿਮ ਆ ਜਾਏਂਗੇ, ਫਿਰ ਆਪਾਂ ਉਹ ਟਰਾਲੀ ਨੂੰ ਰਿਮ ਪਵਾ ਕੇ ਚਲੇਂਗੇ। ਉਹ ਟਰਾਲੀ ਵੀ ਖਾਲੀ ਹੋ ਕੇ ਬਾਹਰ ਚਲੀ ਗਈ। ਜੋ ਮੇਰੇ ਵਾਲੀ ਟਰਾਲੀ ਹੈ, ਠੀਕ ਹੈ, ਵੀਲ ਕੱਪ ਵੀ ਨਹੀਂ ਲੱਗੇ ਹਲੇ, ਜਿਤਨੀ ਟੱਚਿੰਗ ਕਰਾਈ ਹੈ, ਇਸ ਤਰ੍ਹਾਂ ਹੀ ਪਏ ਆ। ਲੇਬਰ ਅਣਜਾਣ ਹੈ ਬਾਈ। ਇਹੋ ਜਿਹੀ ਉਹ ਲੱਦੀ ਵੀ ਹੈ ਟਰਾਲੀ, ਪਿੱਛੇ ਮੰਜਾ ਜਿਹਾ ਬਣਾ ਰੱਖਿਆ। ਚੱਲਦੇ ਆਂ ਬਾਈ ਬਾਹਰ ਨੂੰ। ਤਾਂ ਖਾਲੀ ਕੰਡਾ ਕਰਾ ਦੇ ਆਂ। ਇੱਕ ਬਾਈ ਨੂੰ ਬਾਹਰ ਦੱਸਦੇ ਆਂ ਗੇਟ ਪਾਸ। ਉਹ ਖੋਲ ਤਰਪਾਲ। ਕਰ ਰਿਹਾ ਬਾਈ ਫਿੱਟ, ਆ ਗਿਆ, ਬਹੁਤ ਟਾਈਮ ਲੱਗਿਆ ਬਾਈ, ਗਿਆ ਵਾ ਤਾ ਕਿਤੇ। ਜੋ ਟੁੱਟੇ ਆ ਬਾਈ ਪੀਸ ਨੇ, ਪਈਆਂ ਗੁੱਲੀਆਂ ਟੁੱਟੀ ਵੀਆਂ, ਸਾਰੇ ਸਮਾਨ ਕੇ ਖਿੱਲਾਂ ਹੋ ਗਈਆਂ ਬਾਈ। ਹਮਾਰੇ ਬੰਦੇ ਦਾ ਬਚਾਅ ਹੋ ਗਿਆ ਨਾ, ਕੋਈ ਚੱਕਰ ਨਹੀਂ ਹੈ ਆਪਾਂ ਨੂੰ ਚੀਜ਼ਾਂ ਦਾ। ਰਿਮ ਬਾਈ ਮਨਜੀਤ ਗੈਲ ਬਾਤ ਹੋ ਗਈ ਆਪਣੀ ਨੂਰ ਮਹਿਲ ਵਾਲੇ ਗੈਲ। ਉਹ ਕਹਿੰਦਾ ਆ ਜਿਓ ਸਵੇਰੇ, ਆਪਣੇ ਰਿਮ ਚੇਂਜ ਕਰ ਲੈ ਜਿਓ, ਕੋਈ ਚੱਕਰ ਨਹੀਂ ਹੈ, ਆਪਾਂ ਥਾਰੇ ਨਾਲ ਹੈ। ਜੋ ਬਾਬਾ ਵੀ ਕਹਿੰਦਾ ਤਾ ਮੈਂ ਲਿਆਣ ਦਿਆਂ ਰਿਮ, ਫਿਰ ਉਹ ਕਹਿੰਦਾ ਵੀ ਪੈਸੇ ਲਾਣੇ ਦੀ ਲੋੜ ਨਹੀਂ, ਸਵੇਰੇ ਆ ਜਿਓ। ਹੁਣ ਆਪਾਂ ਨੇ ਬਾਈ ਇੱਕ ਟਾਇਰ ਕਸਾ ਲਿਆ, ਟਰਾਲੀ ਆਪਣੇ ਪਿੰਡ ਚਲੀ ਜਾਏਗੀ। ਬਾਈ ਵਾਲੀ ਸਟੱਪਣੀ ਕੱਢਤੀ, ਆਪਣਾ ਤੇੜ ਵਾਲਾ ਰਿਮ ਕੱਸ ਲਿਆ, ਜਿਹੜੇ ਨੂੰ ਆਪਣੇ ਤੇੜ ਲੱਗੀ ਹੋਈ ਹੈ ਥੋੜ੍ਹੀ ਜਿਹੀ। ਟੁੱਟਿਆ ਵਾ ਰਿਮ ਆਪਾਂ ਵਿੱਚ ਗੇਰ ਲਿਆ ਆਪਣਾ ਟਰਾਲੀ ਮਾ। ਇਹਨੂੰ ਵਿੱਚ ਗੇਰ ਲੈਂਗੇ ਟੁੱਟੇ ਵੇ ਰਿਮ ਨੂੰ। ਸਵੇਰੇ ਬਦਲ ਲਿਆਵਾਂਗੇ ਨੂਰ ਮਹਿਲ ਤੇ ਜਾ ਕੇ। ਜਾਣਾ ਹੈ ਆਪਾਂ ਨੇ, ਟਰਾਲੀਆਂ ਤੋਰਿਆ ਕੱਲ੍ਹ ਨੂੰ ਆਪਣੀਆਂ, ਇੱਕ ਤੋਰਾ ਕਿ ਦੋ ਤੋਰਾ, ਉਹ ਟਾਇਰ ਲਾ ਕੇ ਲਿਆਏ ਤੇ ਬਾਈ। ਕੱਲ੍ਹ ਨੂੰ ਆਪਣੇ ਦੋਏ ਰਿਮ ਲੈ ਜਾਏਂਗੇ, ਦੋਏ ਬਦਲ ਲਿਆਵਾਂਗੇ। ਚੱਲਦੇ ਆਂ ਬਾਈ ਪਿੰਡ ਨੂੰ। ਗੁੱਲੀਆਂ ਬਾਈ ਦੇ ਪਵਾ ਲੀਆਂ ਦੀ 10 ਕੀ 10। ਬਾਈ ਦਾ ਹਿਸਾਬ ਕਰਦੇ ਆਂ ਕਿਆ ਬਣਾ। 10 ਗੁੱਲੀਆਂ ਪਾਈਆਂ ਬਾਈ ਨੇ, ਇੱਕ ਆਪਣਾ ਸਟੱਪਣੀ ਲਾ ਕੇ ਆਪਣੀ ਟਰਾਲੀ ਲੈ ਕੇ ਆਇਆ ਥੋੜਾ ਮਿੱਲ ਮਾ।